ਉਹ ਚੌੜੀ ਕਰਕੇ ਫੇਰ ਵਾਪਸ ਗਿਆ ਵੇ ਗੋ ਅੱਜ 6:00 ਬਜੇ 13 ਮਿੰਟ ਤੇ ਨਿਕਲੇ ਕਰੂੰ 6:13 ਦੇ ਐਥੇ ਦੇਖ ਦਿਖਾ ਦੇ ਹਲੋ ਮੈਂ ਨਿਕਲ ਗਿਆ ਜਦੋਂ ਸਪੀਡ ਫੋਟੋ ਆ ਜੂਗਾ ਨਾ ਉਹ ਆ ਜਾਈਗਾ ਉੱਥੇ ਹੀ ਉਤਰਿਆ ਮੇਰੇ ਘਰ ਹਾਂ ਹਾਂ ਜੀ ਜਿੱਥੇ ਸਾਡੀ ਵੀ ਘਰ ਸਾਡੇ 5 ਵਜੇ ਨਾ 5:30 ਆ ਗੇਟ ਤੋਂ ਨਿਕਲੇ ਆ ਗੇਟ ਤੋਂ ਨਿਕਲੇ ਤੁਹਾਡੇ ਨਾਲ ਹੀ ਦੇ ਰਹੇ ਕੈਮਰੇ 'ਚ ਨਾ ਸੀਸੀਟੀਵੀ ਦੇ ਸੀ 12 ਟੰਗੀ ਚੱਕੇ ਐਥੋਂ ਤੱਕ ਦੇ ਲਈ ਸੀ ਸੀਸੀਟੀਵੀ ਦੇ ਵਿੱਚ ਕੈਮਰੇ ਦੇ ਵਿੱਚ ਚੋਰ ਪੈਦਲ ਲਿਜਾ ਰਿਹਾ ਨਜ਼ਰ ਆ ਰਿਹਾ ਹੈ ਇਹ ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਇਹ ਨੁਕਸਾਨ ਜੇਕਰ ਅਪਰੋਕਸੀਮੇਟਲੀ 4-5 ਜੀ ਕੈਸ਼ ਤੇ 골ਡ ਬਲਾਕੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਣ ਨੂੰ ਜਾਂ ਮਿਲਦਾ ਹੈ ਅਸੀਂ ਸੜਾ ਪੋਣੇਕ 5 ਅਸੀਂ ਉੱਠੇ ਹਾਂ ਦੇਖਿਆ ਸਮਾਨ ਖੰਡਿਆ ਹੋਇਆ ਠੀਕ ਹੈ ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਝੋਲ ਮਾਰੀ ਚੋਂ ਮਿਲਿਆ ਉਹ ਲੈ ਕੇ ਚਲਾ ਗਿਆ ਉਸੋ ਜੋ ਦੇਖਿਆ ਵੀ ਵਿੰਡੋ ਖੁੱਲੀ ਹੋਈ ਹੈ ਟੁੱਟੀ ਹੋਈ ਹੈ ਫਿਰ ਸਾਨੂੰ ਪਤਾ ਲੱਗਿਆ ਚੋਰੀ ਹੋ ਗਈ ਕੈਮਰੇ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹ ਬਿਲਕੁਲ ਨਹੀਂ ਤਕਰੀਬਨ ਜਿਹੜਾ ਤੁਸੀਂ ਜੈਨ ਜਾਨ ਕਹਿੰਦੇ ਹੋ ਵੀ ਉੱਠ ਜਾਣਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਹੋ ਹਾਂ ਬਸ ਮੈਂ ਤਾਂ 6:30 ਉੱਠਿਆ ਅੱਜ ਜਾਣ ਨੂੰ ਨਹੀਂ ਮੂੜ ਕੇ ਤਾ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਬੱਸ ਹੀ ਗਿਆ ਉਹ ਵੀ ਘਰ ਦੇ ਉੱਠੇ ਤਾਂ ਦੇਖਿਆ ਉਹਨਾਂ ਨੇ ਨਹੀਂ ਐਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ ਜਾਂਦਾ ਲੋਕ ਦੀ ਚਹਲ ਪਹਿਲ ਵੀ ਕਾਫੀ ਇੰਟੀਆਵੀ ਇਹਦੇ 4:30 ਤੋਂ ਲੈ ਕੇ 6:00 ਵਜੇ ਤੱਕ ਸਵਾ 6:00 ਵਜੇ ਤੱਕ ਘਟਨਾਵਾਂ ਹੋ ਜਾਂਦੀਆਂ ਕਿੰਨੇ ਘਰਾਂ ਨੂੰ ਸਰ ਸੋਚ ਹੀ ਨਹੀਂ ਸਕਦੇ ਜੀ ਹਰ ਰੋਜ਼ ਦਾ ਰੁਟੀਨ ਹੈ 9:00 ਵਜੇ ਉੱਠਣ ਦਾ ਮਤਲਬ ਗੁੰਡਾ ਇਹਨਾਂ ਵੇਲੇ ਤਾਂ ਖੋਲ ਕੇ ਅਸੀਂ ਜਾਂਦੇ ਆ ਬਾਹਰ ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜੇ ਅਜਿਹੀ ਹੁੰਦੀ ਹੈ ਘਟਨਾਵਾਂ ਅੰਜਾਮ ਦੇ ਜੇ ਤਾਂ ਕੀ ਸੇਫ ਕਰ ਸਕਦੇ ਹਾਂ ਸੇਫ ਬਾਹਰਲੀ ਜਿਹੜੀ ਕਲੋਨੀਆਂ ਚ ਇਹ ਤਾਂ ਪ੍ਰਸ਼ਾਸਨ ਦੇਖਿਆ ਸਰ 4:30 ਤੋਂ ਅੱਜ ਤੱਕ ਪਹਿਲੀ ਵਾਰ ਹੀ ਦੇਖਿਆ ਜੀ ਐਨੀ ਉਮਰ ਹੋ ਗਈ ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ ਹਾ ਹਗਲੇ ਬਲੰਦਾ ਵੀ ਇੰਨੀ ਦੇਖੋ ਤੁਸੀਂ ਸੰਘਣੀਵਾਦੀ ਵਿੱਚੋਂ ਕਰਕੇ ਜਾਣਾ ਦਾ ਸੀ ਰਿਕਾਰਡਿੰਗ ਲੈ ਕੇ ਗਏ ਹੋ ਦੇਖਿਓ ਘਬराई ਨਹੀਂ ਰਿਹਾ ਆਰਾਮ ਨਾਲ ਘਰ ਕੋ ਮਰੇ ਜੇ ਮੇਰਾ ਕੰਮ ਤਾਂ ਇਹ ਕੀ ਹੋਇਆ ਜੀ ਜਿਹੜੀ ਚੋਰੀ ਹੋਈ ਹੈ ਸਾਰਾ ਕੁਝ ਘਰ ਚ ਬਖੇਰੇ ਕਿੰਨੇ ਕੋਈ ਤਾਂ ਇਹ ਟਾਈਮ ਦਾ ਸਜਾ ਮੇਰੇ ਹਸਬੰਡ ਪੰਜ 5:30 ਵਜੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਮੈਂ ਐਸਾ ਮੈਂ ਦਰਾਜਾ ਚੱਕ ਜਰੂਰ ਕਰਦੀ ਆ ਮੈਂ ਉੱਠ ਨਹੀਂ ਸਕੀ ਬਸ ਫਿਰ ਮੈਂ ਇੱਕਦਮ ਪਾਸਾ ਲਈ ਤਾਂ ਮੇਰੇ ਪੈਰਾਂ 'ਚ ਕੁਝ اٹਕ ਗਿਆ ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ ਮੈਂ ਖੁਦਮ ਡਾਊਨ ਹੋ ਗਈ ਮੇਰੀ ਜੀ ਕੁਮਾਰੀ ਪਹਿਲਾਂ ਸਾਹਮਣੇ ਗਵੰਡਿਆ ਦੇ ਗਈ ਵਾਕੇ ਦੇਖੀ ਆਈ ਜੀ ਆਈ ਨਹੀਂ ਕਹਿੰਦੀ ਨਹੀਂ ਮੈਂ ਕਿਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੀ ਮੇਰੇ ਘਰ ਉਹਨਾਂ ਨੇ ਦੇਖਿਆ ਦੁਬਾਰਾ ਨੂੰ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸਹੁਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ ਮੇਰਾ ਸਬੰਦ ਹੁਣੇ ਗਏ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖ ਜੀ ਨੇ ਸਗੋਂ ਕਿੰਨੇ ਕਦਾ ਸਮਾਨ ਲੈ ਗਏ ਤੁਹਾਡੇ ਚੋਲ ਕਰ ਗੋਲਡ ਸੀਗਾ ਕੈਸ਼ ਸੀਗਾ ਕਿੰਨਾ ਕ ਦੋ ਗਤੋਲੇ ਦੋ ਟੋਲੇ ਸੋਨਾ ਸੀਗਾ ਬਗੇ 20-25000 ਰੁਪਏ ਕੈਸ਼ ਵਿਆ ਸੀ ਅੱਛਾ ਕਿੰਨੇ ਚਾਹ ਬਣਾ ਦੇ ਸੋਸ ਤੱਕ ਤੱਕ ਮੈਨੂੰ ਖੜਕਾ ਰਿਆ ਸੀਗਾ ਇਹਨਾਂ ਨੂੰ ਲੱਗੇ ਸਾਡੇ ਜੀ ਵਿੱਚ ਇਹਨਾਂ ਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਘੱਟੋ ਘੱਟ 5-7 ਮਿੰਟ ਤਲਾਈ ਹੋਣੇ ਜਿਵੇਂ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਕੰਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤਾਂ ਤੇ ਇਹ ਵੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇਹ ਕੀ ਕੀ ਕਰ ਰਹੇ ਨੇ ਮੈਨੂੰ ਇਹਨਾਂ ਵੀ ਪਤਾ ਹੁੰਦਾ ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਰੁਕਿਆ ਕਦੋਂ ਮੈਂ ਥੋੜੀ ਜਿਹੀ ਲਾਈਟ ਮਚਾਣਾ ਲਈ ਲੈ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 20 10 ਦਾ ਸਮਝੋ ਦੋ ਕੁ ਦਾ ਲਾ ਲਓ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 118000 ਤਾਂ ਉਹ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ ਵੀ 1000 2 2000 ਉੱਤੇ ਪਿਆ ਸੀ 15 16000 ਤੈ ਕੰਨਾਂ ਦਾ ਪਰਸ਼ ਚ ਪਿਆ ਸੀ 1000 ਕਿਹੜਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ ਚੋਰੀ ਜੀ ਇੱਕ ਦੂਜਾ ਮੇਰਾ ਤੀਜਾ ਮੁਖੀ ਦਾ ਚੌਥਾ ਉਹ 도ਗ ਕਰੋ ਦਿਨੇ ਪੰਜ ਘਰਾਂ ਚ ਚੋਰੀ ਹੋਈ ਹੈ ਸਵੇਰੇ 4:00 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ ਨਹੀਂ ਕਿਸੇ ਨੂੰ ਨਹੀਂ ਕੰਨੂ ਕੰਨੋ ਖਾਇ ਹੋਰ ਭਾਈ ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕੰਦੀ ਮੈਨੂੰ ਪਤਾ ਨਹੀਂ ਲੱਗਿਆ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਪਤਾ ਲੱਗਿਆ ਜਦੋਂ ਸਮਾਨ ਬਿਕਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ ਹੇਰਲ ਸੀ ਚੱਕੋ ਕਿਤਾਬੀ ਇਹਨੂੰ ਕੋਈ ਚੀਜ਼ ਸੁਗਾਈ ਗਈ ਹੈ ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਸਾ ਮੇਰੀ ਘਰ ਵਾਲੀ ਉੱਠ ਖੜਦੀ ਹੈ ਇਹ ਸ਼ੂਗਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਝ ਨਹੀਂ ਹੋਇਆ ਜੇ ਰੋਲਾ ਰੂਲਾ ਬੰਦੀ ਕੁਝ ਮਾਰ ਵੀ ਸਕਦੇ ਸੀ ਕਿ ਚਲੋ ਮੇਰੀ ਘਰ ਵਾਲੀ ਨੂੰ ਬਚਾਓ ਗਿਆ ਬੜਾ ਨੁਕਸਾਨ ਬਹੁਤ ਹੋਇਆ ਹੈ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ ਟੋਟਲ ਮੁੱਲੇ ਚ ਕਿੰਨਾ ਨੁਕਸਾਨ ਟੋਟਲ ਮੈਂ ਕਹਿ ਨਹੀਂ ਸਕਦਾ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਥੋੜਾ ਜਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱਗ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਜਿੱਦੋਂ ਉਹਨਾਂ ਨੇ ਫੋਟੋ ਆਪੂਟਆਂ ਖਿੱਚੀਆਂ ਨੇ ਆ ਮੈਂ ਉਹਨੂੰ ਰਿਪੋਰਟ ਕਰਾਣ ਜਾ ਰਿਹਾ ਮੈਂ ਹਾਂਜੀ ਸਾਰਾ ਮਹੱਲਾ ਹਰਾਨ ਹੈ ਜੀ ਦਿਨ ਦਿਹਾੜੇ ਸਾਡੇ ਮਹੱਲੇ 'ਚ ਦਾ ਕੁੱਤੇ ਹੀ ਬੋਦ ਨੇ ਸਾਡਾ 10000 ਰੁਪਇਆ ਕੱਢ ਗਏ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਏ ਤੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਏ ਉਹਨਾਂ ਦੀ ਕੋਸ਼ਿਸ਼ 'ਚ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ 'ਚੋਂ ਕੱਢ ਨਹੀਂ ਪਾਏ ਕਾਮਯਾਬ ਨਹੀਂ ਹੋ ਪਏ ਮੇਰੀ ਜਾਗ ਕੁਲ ਚੁੱਕੀ ਸੀਗੀ ਉਹਨਾਂ ਨੇ ਫਿਰ ਸੀੜੀਆਂ ਤੋਂ ਹੀ ਭੱਜ ਗਏ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਗਜ਼ਾਮ ਦਿੱਤਾ ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਮੋਬਾਈਲ ਸਰਾਣੇ ਤੋਂ ਚੱਕਿਆ ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀੱਚੋਂ ਦੀ ਕੱਢ ਲਿਆ ਉਹਨਾਂ ਨੇ ਨਹੀਂ ਜਦੋਂ ਗੇਟ ਦਾ ੜਕਾ ਹੋਇਆ ਤੁਹਾਨੂੰ ਉਹ ਤਾਂ ਉਹ ਤਾਂ ਸਜਾ ਖੁੱਲਿਆ ਮੇਰੀ ਇਹ ਕਿੱਥੋਂ ਦੇ ਉੱਪਰੋਂ ਹੀ ਆਏ ਹੋਣਗੇ ਉੱਪਰੋਂ ਹੀ ਆਏ ਹੋਰ ਤਾਂ ਸਾਨੂੰ ਪੂਰਾ ਰਸਤਾ ਹੈ ਨਹੀਂ ਇਤੋਂ ਬਾਹਰ ਦਾ ਗੇਟ ਬੰਦ ਸੀ ਉਹਨਾਂ ਪਕੜਿਆ ਜਾਵੇ ਕੁਛ ਤਾਂ ਉਹਨਾਂ ਦਾ ਹੱਲ ਕਰਨਾ ਪਊਗਾ ਤੁਹਾਨੂੰ ਐਵੇਂ ਤਾਂ ਹੁਣ ਅੱਜ ਤਾਂ ਪੰਜ ਘਰਾਂ ਚ ਕੀਤੀ ਆ ਤਾਂ ਪੂਰਾ ਮੱਲਾ ਇੰਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ 3 ਪੈਨ ਸਭ ਦੀ ਇਕੱਲੀ ਇਕੱਲੀ ਰਹਿੰਦੀ ਹੈ ਘਰ ਚ अनिल तो जी की होया। मेरे घरे से दो मोबाइल चके लगे सात सौ रूपए था सात सौ बजे की घटना है ये। पाँच मैं तो तो नहीं पता, तो पता नहीं लगा नहीं पता पता लगा कितने जने, कितनों ने की लड़के पता लगे पता नहीं लगा मेरे को ये मैं उठा तो देखा मोबाइल नहीं है कहाँ कहाँ से आपके साथ वाले मकान से दो मोबाइल चोरी हुए ਕਿੰਨੇ ਕੇ ਥੀ ਮੋਬਾਈਲ ਦੋਨੋਂ ਕੀ ਮੇਰਾ ਮੋਬਾਈਲ ਥਾ ਇੱਕ ਤਾਂ ਸਾਰੇ 18000 ਕੇ ਸਿਗਾ ਜੀ ਐ ਇੱਕ 15000 ਕੇ ਸਿਗਾ ਜੀ ਇਹ ਜਿਹੜੀ ਚੋਰੀ ਹੋਈ ਹੈ ਕੀ ਕਿੱਥੇ ਹੋਈ ਹੈ ਕਿ ਕਿੱਥੇ ਕੀ ਪਤਾ ਲੱਗਿਆ ਸਰ ਪੰਡੂ ਸਰ ਚੋਤ ਲਾਈ ਹੈ ਵੀ ਸਾਡੇ ਮਹੱਲੇ ਨੂੰ ਚੋਰੀ ਹੋ ਗਈ ਇੱਕ ਦੋ ਘਰਾਂ ਚ ਅਸੀਂ ਉਹ ਉੱਥੇ ਮੌਕੇ ਤੇ ਜਾ ਕੇ ਦੇਖਿਆ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੁਟ ਲੈ ਕੇ ਅਸੀਂ ਦੇਖ ਰਹੇ ਹਾਂ ਚੋਰ ਦੀ ਭਾਲ ਕਰ ਰਹੇ ਹਾਂ ਜੀ ਕਿੰਨੇ ਘਰਾਂ ਚ ਦਿੱਤੇ ਹੋ ਗਏ ਕੀ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲੇ ਹਾਲੇ ਤੱਕ ਦੋ ਘਰ ਹੀ ਆਏ ਨੇ ਬਾਕੀ ਤਾਂ ਕੋਈ ਆਇਆ ਨਹੀਂ ਤੱਕ ਇਹ ਤੜਪ ਸਵੇਰੇ ਦਾ ਇਹ 5 ਵਜੇ ਤੋਂ ਬਾਅਦ ਦੀ ਦੱਸ ਦੀ 5 ਵਜੇ ਤੋਂ ਬਾਅਦ ਹੀ ਹੋਇਆ ਜੀ ਚੋਰ ਕਿੱਥੋਂ ਵੀ ਐਂਟਰ ਹੋਇਆ ਚੋਰ ਇਹ ਸਰ ਜਿਹਦੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਤਾਂ ਕਿਸੇ ਗਲੀ ਚ ਆਈ ਨਹੀਂ ਜਾਈ ਕਿੱਥੇ ਇਹ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮਿਲੀ ਹੈ ਥੋੜੀ ਜੀ ਸਾਨੂੰ ਉਹਦੇ ਨਾਲ ਅਸੀਂ ਦੇਖ ਰਹੇ ਹਾਂ ਕਰਦੇ ਮੈਂਬਰੇ ਕਰਦੇ ਮਜੂਰ ਕਰਦੇ ਹਾਂ ਜੀ ਸਰ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਉਸ ਤੋਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖੇ ਇੱਕ ਹੀ ਚੋਰ ਆ ਜਿਵੇਂ ਸੀਸੀਟੀਵੀ ਚ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰੋਂ ਦੇ ਨਾਲ-ਨਾਲ ਕੋਠਿਆਂ ਦੇ ਜਾ ਰਹੀ ਹੈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਕੰਪਲੀਸ਼ ਕਰ ਰਹੇ ਹਾਂ